ਜਦੋਂ ਵੀ ਦੇਖੋ ਆਪਾਂ ਟ੍ਰੇਡ ਕਰਨੀ ਆ, ਟ੍ਰੇਡ ਕਰਨ ਦੇ ਲਈ ਸਭ ਤੋਂ ਜ਼ਰੂਰੀ ਚੀਜ਼ ਹੈ ਟ੍ਰੈਂਡ ਪਤਾ ਕਰਨਾ। ਤੇ ਹੁਣ ਦੇਖੋ, ਜਿਹੜਾ ਟ੍ਰੈਂਡ ਪਤਾ ਕਰਨਾ ਨਾ, ਬਹੁਤ ਸਾਰੇ ਜਿਹੜੇ ਆਪਣੇ ਨਵੇਂ ਵੀਰ ਭੈਣ ਆ, ਉਹਨਾਂ ਨੂੰ ਲੱਗਦਾ ਕਿ ਸਭ ਤੋਂ ਮੁਸ਼ਕਿਲ ਕੰਮ ਹੈ, ਸਭ ਤੋਂ ਮੁਸ਼ਕਿਲ ਕੰਮ ਹੈ, ਪਰ ਇਹ ਜਿਹੜਾ ਕੰਮ ਆ ਬਹੁਤ ਆਸਾਨ ਆ। Price Action ਸਭ ਤੋਂ ਐਕੂਰੇਟ ਚੀਜ਼ ਆ ਮਾਰਕੀਟ ਦੇ ਵਿੱਚ, ਚਾਰਟ ਦੇ ਵਿੱਚ, ਜਿਹਦੇ ਨਾਲ ਆਪਾਂ ਨੂੰ ਪਤਾ ਲੱਗਦਾ ਕਿ ਕਦੋਂ nifty ਨੇ ਉੱਤੇ ਜਾਣਾ, ਕਦੋਂ ਥੱਲੇ ਜਾਣਾ, ਠੀਕ ਹੈ। Price Action ਦੇ ਨਾਲ ਜੇ ਤੁਸੀਂ ਟ੍ਰੈਂਡ ਦੇਖੋਗੇ, ਸੋ ਤੁਹਾਨੂੰ ਟ੍ਰੈਂਡ ਆਸਾਨੀ ਦੇ ਨਾਲ ਪਤਾ ਲੱਗ ਜੂਗਾ, ਬਹੁਤ ਆਸਾਨੀ ਦੇ ਨਾਲ। ਸੋ ਬਹੁਤ ਆਸਾਨ ਤਰੀਕਾ ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਵਿੱਚ ਟ੍ਰੈਂਡ ਪਤਾ ਕਰਨ ਦਾ Price Action ਦੇ ਨਾਲ। ਸੋ ਇਸ ਕਰਕੇ ਕੀ ਕਰਨਾ, ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਣਾ। ਵੀਡੀਓ ਰਹੂਗੀ ਛੋਟੀ ਜੀ ਤੇ ਸਾਰੀਆਂ ਚੀਜ਼ਾਂ ਰਹਿਣਗੀਆਂ ਵੀਡੀਓ ਦੇ ਵਿੱਚ। ਸੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲੀ ਚੀਜ਼ ਦੇਖੋ, ਜੇ ਆਪਾਂ ਅਪ ਟ੍ਰੈਂਡ ਪਤਾ ਕਰਨਾ ਹੈ, ਇੱਕ ਵਾਰ ਦੇਖੋ ਮਾਰਕੀਟ ਉੱਤੇ ਚਲ ਗਈ, ਠੀਕ ਹੈ, ਨੌ ਵੱਜ ਕੇ ਪੰਦਰਾਂ ਮਿੰਟ ਤੇ ਮਾਰਕੀਟ ਖੁੱਲੀ। ਤੇ ਟਾਈਮ ਫਰੇਮ ਦੀ ਜੇ ਆਪਾਂ ਗੱਲ ਕਰੀਏ, ਪੰਜ ਮਿੰਟ ਦਾ ਟਾਈਮ ਫਰੇਮ ਹੋਵੇ, ਭਾਵੇਂ ਪੰਦਰਾਂ ਮਿੰਟ ਦਾ ਹੋਵੇ ਤੇ ਭਾਵੇਂ ਕੋਈ ਵੀ ਟਾਈਮ ਫਰੇਮ ਹੋਵੇ, ਤਰੀਕਾ ਇਹੀ ਆ, ਠੀਕ ਹੈ, ਤਰੀਕਾ ਇਹੀ ਆ। ਸੋ ਪਹਿਲੀ ਵਾਰ ਦੇਖੋ ਮਾਰਕੀਟ ਉੱਤੇ ਚਲ ਗਈ, ਦੂਜੀ ਵਾਰ ਫੇਰ ਉੱਤੇ ਚਲ ਗਈ, ਕਨਫਰਮ ਹੋ ਗਿਆ ਅਪ ਟ੍ਰੈਂਡ, ਸਿਰਫ ਇੰਨਾ। ਹੁਣ ਇਹਦੇ ਵਿੱਚ ਧਿਆਨ ਦੇਵੋ ਕੰਡੀਸ਼ਨਾਂ। ਸਭ ਤੋਂ ਪਹਿਲੀ ਕੰਡੀਸ਼ਨ, ਪਹਿਲਾ ਲੋ ਥੱਲੇ, ਦੂਜਾ ਲੋ ਉਸ ਤੋਂ ਉੱਤੇ, ਪਹਿਲਾ ਹਾਈ ਥੱਲੇ ਤੇ ਦੂਜਾ ਹਾਈ ਉਸ ਤੋਂ ਉੱਤੇ। ਇਹ ਬਸ ਜਿਹੜੀਆਂ ਕੰਡੀਸ਼ਨਾਂ ਇਹ ਹੋਣੀਆਂ ਚਾਹੀਦੀਆਂ, ਤੇ ਜੇ ਇਹ ਹੋ ਗਈਆਂ ਤੇ ਤੁਹਾਡਾ ਟ੍ਰੈਂਡ ਕਲੀਅਰ ਹੋ ਗਿਆ, ਅਪ ਟ੍ਰੈਂਡ ਹੋ ਗਿਆ। ਸੋ ਅਪ ਟ੍ਰੈਂਡ ਹੋ ਗਿਆ। ਹੁਣ ਕੀ ਕਰਨਾ ਤੁਸੀਂ? ਹੁਣ ਸਿੰਪਲੀ ਦੇਖੋ, ਆ ਜਿਹੜੀ ਹੈ ਨਾ, ਇੱਥੋਂ ਤੁਸੀਂ ਇੱਕ ਟ੍ਰੈਂਡ ਲਾਈਨ ਬਣਾ ਲਓ। ਆਹ ਟ੍ਰੈਂਡ ਲਾਈਨ ਬਣ ਗਈ ਪਹਿਲੇ ਲੋ ਤੇ ਦੂਜੇ ਲੋ ਨੂੰ ਕਨੈਕਟ ਕਰਕੇ। ਤੇ ਜਾਂ ਦੇਖੋ ਜਿਹੜਾ ਤੁਹਾਡਾ ਦੂਜਾ ਲੋ ਸੀ, ਇਹ ਤੁਹਾਡਾ ਬਣ ਗਿਆ ਸਪੋਰਟ, ਠੀਕ ਹੈ। ਹੁਣ ਜਦੋਂ ਮਾਰਕੀਟ ਥੱਲੇ ਆਉਂਦੀ ਆ, ਇਸ ਲੋ ਨੂੰ ਟੱਚ ਨਾ ਕਰੇ, ਇਸ ਤੋਂ ਥੋੜ੍ਹਾ ਜਿਹਾ ਉੱਤੇ ਰਵੇ, ਦੂਜੇ ਲੋ ਤੋਂ ਥੋੜ੍ਹਾ ਜਿਹਾ ਉੱਤੇ ਰਵੇ ਤੇ ਥੋੜ੍ਹਾ ਜਿਹਾ ਉੱਤੇ ਰਹਿ ਕੇ ਪੈਟਰਨ ਬਣਾਵੇ ਕੋਈ ਉੱਤੇ ਵਾਸਤੇ, ਕੋਈ ਹੈਮਰ ਹੋ ਗਿਆ, ਕੋਈ ਡਬਲਿਊ ਪੈਟਰਨ ਹੋ ਗਿਆ। ਤੇ ਜਦੋਂ ਦੇਖੋ ਪੈਟਰਨ ਬਣਦਾ, ਉਹਦਾ ਹਾਈ ਬ੍ਰੇਕ ਹੁੰਦਾ, ਉਸ ਤੋਂ ਬਾਅਦ ਤੁਸੀਂ ਟ੍ਰੇਡ ਕਰਕੇ ਉੱਤੇ ਵਾਸਤੇ ਪ੍ਰੋਫਿਟ ਕਰ ਸਕਦੇ ਜੋ। ਇਹ ਸਿੰਪਲ ਤਰੀਕਾ ਹੋ ਗਿਆ ਉੱਤੇ ਵਾਸਤੇ, ਠੀਕ ਹੈ। ਹੁਣ ਜੇ ਆਪਾਂ ਗੱਲ ਕਰੀਏ ਥੱਲੇ ਦੀ, ਥੱਲੇ ਵਾਸਤੇ ਦੇਖੋ ਪਹਿਲੀ ਵਾਰ ਥੱਲੇ ਆ ਗਈ nifty, ਦੂਜੀ ਵਾਰ ਥੱਲੇ ਆ ਗਈ, ਕਨਫਰਮ ਹੋ ਗਿਆ ਡਾਊਨ ਟ੍ਰੈਂਡ। ਇਹਦੇ ਵਿੱਚ ਕੰਡੀਸ਼ਨਾਂ ਧਿਆਨ ਦੇਵੋ, ਪਹਿਲਾ ਹਾਈ ਉੱਤੇ, ਦੂਜਾ ਹਾਈ ਉਸ ਤੋਂ ਥੱਲੇ, ਪਹਿਲਾ ਲੋ ਥੋੜ੍ਹਾ ਜਿਹਾ ਉੱਤੇ ਆ ਤੇ ਦੂਜਾ ਲੋ ਉਸ ਤੋਂ ਥੋੜ੍ਹਾ ਜਿਹਾ ਥੱਲੇ ਆ, ਬਸ ਇਹ ਕੰਡੀਸ਼ਨਾਂ, ਠੀਕ ਹੈ। ਹੁਣ ਦੇਖੋ ਇਹ ਕੰਡੀਸ਼ਨਾਂ ਹੋ ਗਈਆਂ, ਟ੍ਰੈਂਡ ਆਪਣਾ ਕਲੀਅਰ ਹੋ ਗਿਆ, ਡਾਊਨ ਟ੍ਰੈਂਡ। ਸੋ ਹੁਣ ਆਪਾਂ ਥੱਲੇ ਵਾਸਤੇ ਟ੍ਰੇਡ ਕਰਨ ਵਾਸਤੇ ਤਿਆਰ ਹਾਂ। ਸੋ ਉਹਦੇ ਵਾਸਤੇ ਕੀ ਕਰਨਾ ਆਪਾਂ? ਸਭ ਤੋਂ ਪਹਿਲਾਂ ਦੇਖੋ ਇੱਥੇ ਇੱਕ ਟ੍ਰੈਂਡ ਲਾਈਨ ਲਾ ਲਈ। ਦੂਜੀ ਗੱਲ ਆਪਾਂ ਦੇਖੋ ਜਿਹੜਾ ਆਪਣਾ ਹਾਈ ਸੀ ਆ, ਦੂਜਾ ਹਾਈ ਸੀ ਹੈ ਨਾ, ਇੱਥੇ ਆਪਾਂ ਇੱਕ ਲਾਈਨ ਖਿੱਚ ਲਈ। ਹੁਣ ਦੇਖੋ ਦੇਖੋ ਜਦੋਂ ਮਾਰਕੀਟ ਇਹਦੇ ਕੋਲ ਆਉਂਦੀ ਆ, ਸੋ ਦੂਜੇ ਹਾਈ ਨੂੰ ਬ੍ਰੇਕ ਨਾ ਕਰੇ, ਇਸ ਤੋਂ ਥੋੜ੍ਹਾ ਜਿਹਾ ਥੱਲੇ ਰਹਿ ਕੇ ਥੱਲੇ ਵਾਸਤੇ ਕੋਈ ਪੈਟਰਨ ਬਣਾਵੇ, ਕੋਈ ਸ਼ੂਟਿੰਗ ਸਟਾਰ, ਕੋਈ ਐਮ ਪੈਟਰਨ, ਤੇ ਜਦੋਂ ਉਹ ਪੈਟਰਨ ਬਣਾਉਂਦੀ ਉਹਦਾ ਲੋ ਬ੍ਰੇਕ ਹੁੰਦਾ, ਫਿਰ ਉਸ ਤੋਂ ਬਾਅਦ ਆਪਾਂ ਐਂਟਰੀ ਕਰਕੇ ਇਹਦੇ ਵਿੱਚ ਪ੍ਰੋਫਿਟ ਕਰ ਸਕਦੇ ਹਾਂ। ਸੋ ਸਿੰਪਲ ਤਰੀਕਾ ਹੈ। ਇਹ ਆਪਣਾ ਹੋ ਗਿਆ ਡਾਊਨ ਟ੍ਰੈਂਡ ਦਾ, ਤੇ ਉਹ ਇਸ ਤੋਂ ਪਹਿਲਾਂ ਜਿਹੜਾ ਆਪਾਂ ਦੱਸਿਆ ਤੁਹਾਨੂੰ ਉਹ ਸੀ ਅਪ ਟ੍ਰੈਂਡ ਦਾ। ਹੁਣ ਇਹ ਜਿਹੜੀਆਂ ਚੀਜ਼ਾਂ ਥੋੜ੍ਹਾ ਜਿਹਾ ਚਾਰਟ ਤੇ ਵੀ ਆਪਾਂ ਦੇਖ ਲੈਂਦੇ ਹਾਂ, ਕਿਉਂਕਿ ਚਾਰਟ ਦੇ ਉੱਤੇ ਕਠਿਨਾਈ ਆਉਂਦੀ ਆ ਆਪਣੇ ਵੀਰਾਂ ਭੈਣਾਂ ਨੂੰ, ਸੋ ਚਾਰਟ ਦੇ ਉੱਤੇ ਦੇਖ ਲੈਂਦੇ ਹਾਂ। ਹੁਣ ਇੱਥੇ ਦੇਖੋ ਧਿਆਨ ਨਾਲ, ਪਹਿਲੀ ਵਾਰ ਦੇਖੋ ਉੱਤੇ ਗਈ nifty ਇੱਥੋਂ, ਠੀਕ ਹੈ। ਦੂਜੀ ਵਾਰ ਦੇਖੋ ਥੱਲੇ ਆਉਂਦੀ ਆ, ਦੂਜੀ ਵਾਰ ਥੱਲੇ ਆਈ ਤੇ ਫਿਰ ਉਸ ਤੋਂ ਬਾਅਦ ਆ ਉੱਤੇ ਗਈ। ਹੁਣ ਦੇਖੋ ਇਹਦੇ ਵਿੱਚ ਨਾ ਦੂਜਾ ਜਿਹੜਾ ਕਾਊਂਟ ਹੋਊਗਾ, ਇੱਥੋਂ ਦੂਜਾ ਕਾਊਂਟ ਨਹੀਂ ਹੋਣਾ। ਜਦੋਂ ਦੇਖੋ ਆ ਜਿਹੜਾ ਨਾ ਪਹਿਲਾ ਹਾਈ ਬ੍ਰੇਕ ਹੋਊਗਾ ਉਦੋਂ ਦੂਜਾ ਕਾਊਂਟ ਹੋਣਾ। ਸੋ ਆਹ ਦੂਜਾ ਨਹੀਂਗਾ, ਜਦੋਂ ਦੇਖੋ ਇੱਥੋਂ ਆਣ ਕੇ ਉੱਤੇ ਗਈ ਹੈ ਨਾ, ਇਹਨੇ ਪਿਛਲੇ ਹਾਈ ਨੂੰ ਬ੍ਰੇਕ ਕੀਤਾ, ਇਸ ਕਰਕੇ ਦੂਜਾ ਆਇਆ। ਪਹਿਲਾ ਲੋ ਆਇਆ, ਦੂਜਾ ਲੋ ਆਇਆ, ਪਹਿਲਾ ਹਾਈ ਆਇਆ ਤੇ ਦੂਜਾ ਹਾਈ ਦੇਖੋ ਆਇਆ, ਠੀਕ ਹੈ। ਇਹ ਕਲੀਅਰ ਹੋ ਗਿਆ। ਸੋ ਇੱਥੇ ਆਪਣਾ ਕਲੀਅਰ ਹੋ ਗਿਆ ਅਪ ਟ੍ਰੈਂਡ, ਆਹ ਬਣ ਗਿਆ ਆਪਣੀ ਟ੍ਰੈਂਡ ਲਾਈਨ, ਠੀਕ ਹੈ। ਇਹ ਟ੍ਰੈਂਡ ਲਾਈਨ ਬਣ ਗਈ। ਹੁਣ ਇਸ ਟ੍ਰੈਂਡ ਲਾਈਨ ਦੇ ਕੋਲ ਆ ਕੇ ਜਦੋਂ ਕੋਈ ਪੈਟਰਨ ਬਣਾਉਂਗੀ ਉੱਤੇ ਵਾਸਤੇ, ਆਹ ਜਿਹੜਾ ਲੋ ਆ ਇਹ ਬ੍ਰੇਕ ਨਹੀਂ ਹੋਣਾ ਚਾਹੀਦਾ, ਇਸ ਤੋਂ ਉੱਤੇ ਰਹਿ ਕੇ ਬਣਾਏ। ਸੋ ਇਹਦੇ ਕੋਲ ਆ ਕੇ ਜਦੋਂ ਕੋਈ ਉੱਤੇ ਵਾਸਤੇ ਪੈਟਰਨ ਬਣਾਉਂਗੀ ਫਿਰ ਆਪਾਂ ਉੱਤੇ ਵਾਸਤੇ ਟ੍ਰੇਡ ਕਰਨੀ। ਜਿਵੇਂ ਕਿ ਦੇਖੋ ਇੱਥੇ ਇੱਥੇ ਕੀ ਬਣਾਇਆ ਨੇ, ਪੀਅਰਸਿੰਗ ਲਾਈਨ ਪੈਟਰਨ ਬਣਾਇਆ, ਹਾਈ ਬ੍ਰੇਕ ਹੋਇਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਂਟਰੀ ਕਰ ਸਕਦੇ ਸੀ, ਇੱਥੇ ਆਪਣਾ ਸਟਾਪ ਲਾਸ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਟਾਪ ਲਾਸ ਨੂੰ ਟ੍ਰੇਲ ਕਰਕੇ ਅੱਗੇ ਅੱਗੇ ਵੱਡੇ ਤੋਂ ਵੱਡਾ ਪ੍ਰੋਫਿਟ ਕਰ ਸਕਦੇ ਸੀ, ਸਿੰਪਲ। ਸੋ ਇਹ ਹੋ ਗਿਆ ਆਪਣਾ ਅਪ ਟ੍ਰੈਂਡ ਬਾਰੇ। ਹੁਣ ਡਾਊਨ ਟ੍ਰੈਂਡ ਦੀ ਆਪਾਂ ਗੱਲ ਕਰ ਲੈਂਦੇ ਹਾਂ। ਡਾਊਨ ਟ੍ਰੈਂਡ ਵਾਲਾ ਐਗਜ਼ਾਮਪਲ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਡਾਊਨ ਟ੍ਰੈਂਡ ਦੇ ਵਿੱਚ ਆਪਾਂ ਕਿਵੇਂ ਕਰਨਾ। ਸੋ ਡਾਊਨ ਟ੍ਰੈਂਡ ਦੇ ਵਿੱਚ ਤੁਸੀਂ ਦੇਖੋ ਇੱਥੇ ਵਧੀਆ ਐਗਜ਼ਾਮਪਲ ਆਪਣੇ ਸਾਹਮਣੇ। ਪਹਿਲੀ ਵਾਰ ਦੇਖੋ ਇੱਥੋਂ ਸ਼ੂਟਿੰਗ ਸਟਾਰ ਬਣ ਕੇ ਥੱਲੇ ਆਈ, ਠੀਕ ਹੈ। ਉਸ ਤੋਂ ਬਾਅਦ ਦੂਜੀ ਵਾਰ ਕੰਸੋਲੀਡੇਟ ਕਰਕੇ ਫਿਰ ਥੱਲੇ ਆਈ, ਦੋ ਵਾਰ ਥੱਲੇ ਆ ਗਈ, ਦੋ ਵਾਰ ਥੱਲੇ ਆ ਗਈ। ਹੁਣ ਦੇਖੋ ਪਹਿਲਾ ਹਾਈ ਆਇਆ, ਦੂਜਾ ਹਾਈ ਆਇਆ, ਪਹਿਲਾ ਲੋ ਆਇਆ ਤੇ ਦੂਜਾ ਲੋ ਆਇਆ, ਠੀਕ ਹੈ। ਕੀ ਬਣ ਗਿਆ ਇੱਥੇ ਆਪਣਾ ਡਾਊਨ ਟ੍ਰੈਂਡ, ਕਲੀਅਰ ਹੋ ਗਿਆ। ਹੁਣ ਆਪਾਂ ਵੇਟ ਕਰਨਾ ਕਿਸੇ ਪੈਟਰਨ ਦਾ ਕਿ ਜਦੋਂ ਕੋਈ ਦੇਖੋ ਪੈਟਰਨ ਬਣਦਾ ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਟ੍ਰੇਡ ਕਰ ਸਕਦੇ ਹਾਂ। ਸੋ ਇੱਥੇ ਦੇਖੋ ਪੈਟਰਨ ਵੀ ਤੁਹਾਡੇ ਵਾਸਤੇ ਬਣਿਆ, ਕੀ ਬਣਿਆ? ਹੈਂਗਿੰਗ ਮੈਨ। ਹੈਂਗਿੰਗ ਮੈਨ ਕੀ ਕਹਿੰਦਾ? ਥੱਲੇ ਜਾ ਸਕਦੀ ਆ। ਸੋ ਹੈਂਗਿੰਗ ਮੈਨ ਦਾ ਲੋ ਬ੍ਰੇਕ ਹੋਣ ਦਾ ਆਪਾਂ ਵੇਟ ਕਰਨਾ। ਜਿਵੇਂ ਦੇਖੋ ਹੈਂਗਿੰਗ ਮੈਨ ਦਾ ਲੋ ਬ੍ਰੇਕ ਹੁੰਦਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਂਟਰੀ ਕਰਕੇ ਵੱਡੇ ਤੋਂ ਵੱਡਾ ਪ੍ਰੋਫਿਟ ਕਰ ਸਕਦੇ ਹਾਂ। ਸੋ ਬਸ ਇਹ ਸਿੰਪਲ ਜਿਹਾ ਤਰੀਕਾ ਹੈ Price Action ਦੇ ਨਾਲ Trend ਪਤਾ ਕਰਨ ਦਾ, ਤੇ ਕਿਸੇ ਵੀ ਟਾਈਮ ਫਰੇਮ ਤੇ ਤੁਸੀਂ ਇਸ ਤਰੀਕੇ ਨੂੰ ਦੇਖ ਸਕਦੇ ਜੋ, ਤੇ ਜਿਹੜੇ ਵੀ ਟਾਈਮ ਫਰੇਮ ਤੇ ਤੁਸੀਂ Trend ਦੇਖਦੇ ਜੋ ਨਾ, ਉਸੇ ਟਾਈਮ ਫਰੇਮ ਤੇ ਹੀ ਟ੍ਰੇਡ ਕਰਿਓ। ਜੇ ਪੰਜ ਮਿੰਟ ਦੇ ਟਾਈਮ ਫਰੇਮ ਤੇ Trend ਦੇਖਣ ਡੇ ਜੋ ਤੇ ਪੰਜ ਮਿੰਟ ਦੇ ਟਾਈਮ ਫਰੇਮ ਤੇ ਟ੍ਰੇਡ ਕਰੋ, ਜੇ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਦੇਖਣ ਡੇ ਜੋ ਤੇ ਫਿਰ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਟ੍ਰੇਡ ਕਰੋ।
ਸੋ ਇਹ ਸੀ ਆਪਣਾ ਦੇਖੋ ਇਸ ਵੀਡੀਓ ਦੇ ਵਿੱਚ Price Action ਦੇ ਨਾਲ Trend ਪਤਾ ਕਰਨ ਬਾਰੇ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਤੇ ਇੱਕ ਗੱਲ ਦੇਖੋ ਲਾਸਟ ਤੇ ਕਹਿਣਾ ਚਾਹੂੰਗਾ ਤੁਹਾਨੂੰ, ਜੇ ਫਿਰ ਵੀ ਦੇਖੋ ਕੋਈ ਤੁਹਾਡਾ ਸਵਾਲ, ਕੋਈ ਡਾਊਟ ਰਹਿ ਗਿਆ ਹੋਏ Trend ਪਤਾ ਕਰਨ ਬਾਰੇ Price Action ਦੇ ਨਾਲ, ਸੋ ਤੁਸੀਂ ਆਪਣੇ ਸਵਾਲ ਕਮੈਂਟ ਸੈਕਸ਼ਨ ਦੇ ਵਿੱਚ ਕਰ ਸਕਦੇ ਜੋ। ਸੋ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।